Laadli (ਭਾਗ 20)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ, ਤੇ ਕਹਾਣੀ ਨਾਲ ਜੁੜੇ ਰਹੋ ਤਾਂ ਜੋ ਮੈਂ ਅਗਲਾ ਭਾਗ ਜਲਦੀ ਤੋਂ ਜਲਦੀ ਪੋਸਟ ਕਰ ਸਕਾਂ। ਚਲੋ ਸ਼ੁਰੂ ਕਰੀਏ ਅੱਜ ਦਾ ਭਾਗ। ਬਿੰਦਰੋ ਨੂੰ ਖੁਸ਼ ਦੇਖ ਕੇ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੋਈ ਕਿ ਕੁੜੀ ਹੱਸਦੀ ਆਈ ਆ। ਚਿਹਰੇ ਤੇ ਨੂਰ ਵੀ ਸੀ। ਹੁਣ ਪੇਕਿਆਂ ਦੀ ਘੱਟ ਪਰ ਸਹੁਰਿਆਂ ਦੀ ਜ਼ਿਆਦਾ ਲੱਗ ਰਹੀ ਸੀ। ਮਾਪੇ ਦੇਖ ਕੇ ਫੁੱਲੇ ਨਹੀਂ ਸਮਾ ਰਹੇ ਸਨ। ਗੁੱਡੀ ਤੇ ਛਿੰਦਰੋ ਰਸੋਈ 'ਚ ਰੋਟੀ ਬਣਾਉਂਦੇ ਹੋਈਆਂ ਹੱਸਦੀਆਂ ਕਹਿਣ ਲੱਗੀਆਂ ਕਿ ਦੇਖੀ, ਹਾਲੇ 4 ਦਿਨ ਹੋਏ ਆ ਗਈ ਨੂੰ ਤੇ ਹੁਣ ਦੱਸਦੀ ਆ ਕਿ ਮੈਨੂੰ ਮਿੱਠਾ ਨਹੀਂ ਪਸੰਦ, ਮੈਂ ਮਿੱਠਾ ਛੱਡਤਾ। 4 ਦਿਨ ਪਹਿਲਾਂ ਲੱਡੂ ਵਗੈਰਾ ਕਿਵੇਂ ਖੁਸ਼ ਹੋ ਕੇ ਖਾਂਦੀ ਸੀ। ਇੰਨੇ ਨੂੰ ਬਿੰਦਰੋ ਆ ਗਈ ਉੱਤੇ ਤੇ ਬੋਲੀ, ਭੈਣ ਬਣ ਗਈ ਰੋਟੀ, ਮੈਂ ਲੈ ਕੇ ਜਾਵਾਂ ਕੁਝ? ਲੈ ਦੱਸ, ਮੂਲੀਆਂ ਗੋਲ ਕੱਟਣੀਆਂ ਸੀ, ਇਹਨਾਂ ਨੂੰ ਲੰਬੀਆਂ ਕੱਟ ਤਾਂ ਤੁਸੀਂ, ਲੰਬੀਆਂ ਇਹ ਖਾਂਦੇ ਨਹੀਂ। ਛਿੰਦਰੋ ਤੇ ਗੁੱਡੀ ਚੁੱਪ ਸੀ, ਫਿਰ ਇੱਕਦਮ ਹੱਸ ਪਈਆਂ ਤੇ ਬੋਲੀਆਂ, ਲੈ ਦੱਸ। ਫਿਰ ਬਿੰਦਰੋ ਨੂੰ ਘੁੱਟ ਕੇ ਜੱਫੀ ਪਾ ਲਈ ਦੋਹਾਂ ਜਾਣੀਆਂ ਨੇ ਤੇ ਬੋਲੀਆਂ, ਬਿੰਦਰੋ ਬਾਹਰਲੇ ਮੁਲਕ ਜਾ ਕੇ ਕਿਤੇ ਸਾਨੂੰ ਭੁੱਲ ਨਾ ਜਾਈਂ। ਫਿਰ ਤਿੰਨੋਂ ਜਾਣੀਆਂ ਰੋਟੀ ਸਬਜ਼ੀ ਲੈ ਕੇ ਅੰਦਰ ਚਲੀਆਂ ਗਈਆਂ, ਹੱਸੂ ਹੱਸੂ ਕਰਦੀਆਂ ਸਮਾਨ ਲੈ ਕੇ ਜਾ ਰਹੀਆਂ ਸਨ। ਪਹਿਲਾਂ ਸਹੁਰੇ ਪਰਿਵਾਰ ਲਈ ਰੱਖੀ ਬਿੰਦਰੋ ਨੇ ਰੋਟੀ ਅੱਗੇ ਹੋ ਕੇ ਆਪ ਤੇ ਸੱਸ ਸਹੁਰਾ ਨੂੰ ਦੇਣ ਲੱਗੀ। ਫਿਰ ਸੁਰਿੰਦਰ ਨੇ ਕਿਹਾ, ਬਾਪੂ ਜੀ ਹੋਰਾਂ ਲਈ ਵੀ ਲੈ ਕੇ ਆ। ਮਾਪੇ ਸੰਗਦੇ ਹੋਏ ਕਹਿਣ ਲੱਗੇ, ਨਹੀਂ ਨਹੀਂ, ਅਸੀਂ ਤਾਂ ਲੇਟ ਹੀ ਖਾਧੀ ਆ, ਸਾਨੂੰ ਭੁੱਖ ਨਹੀਂ ਹੈਗੀ। ਪਰ ਸੁਰਿੰਦਰ ਕਹਿਣ ਲੱਗਾ, ਖਾਓ ਤੁਸੀਂ ਵੀ, ਨਹੀਂ ਤਾਂ ਮੈਂ ਨਹੀਂ ਖਾਣਾ ਕੁਝ ਵੀ। ਮਾਪਿਆਂ ਤੋਂ ਮਗਰੋਂ ਸੁਰਿੰਦਰ ਤੇ ਬਿੰਦਰੋ ਨੇ ਖਾਧੀ। ਸਾਰੇ ਜਾਣੇ ਰੋਟੀ ਖਾ ਕੇ ਬਹੁਤ ਖੁਸ਼ ਹੋਏ ਤੇ ਬਹੁਤ ਸ਼ਲਾਘਾ ਕੀਤੀ। ਗੁਰਭੇਜ ਤਾਂ ਬਹੁਤ ਜ਼ਿਆਦਾ ਖੁਸ਼ ਹੋਇਆ। ਗੁੱਡੀ ਤੇ ਛਿੰਦਰੋ ਰੋਟੀ ਮਗਰੋਂ ਖੀਰ ਲੈ ਆਈਆਂ। ਬਿੰਦਰੋ ਸੁਰਿੰਦਰ ਕਰਕੇ ਜੱਕਦੀ ਹੋਈ ਖਾਵੇ ਨਾ, ਕਿਉਂਕਿ ਸੁਰਿੰਦਰ ਮਿੱਠਾ ਘੱਟ ਖਾਂਦਾ ਸੀ। ਬਿੰਦਰੋ ਖੀਰ ਦੀ ਬਾਹਲੀ ਸ਼ੌਕੀਨ ਸੀ, ਪਰ ਕਹਿਣ ਲੱਗੀ ਕਿ ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ। ਪਰ ਹੁਣ ਦੇਖ ਕੇ ਉਹਦਾ ਮਨ ਵੀ ਘਟ ਰਿਹਾ ਸੀ ਕਿ ਮੈਂ ਮਨ੍ਹਾ ਕਿਉਂ ਕਰ ਦਿੱਤਾ। ਸਾਰੇ ਜਾਣੇ ਬਹੁਤ ਖੁਸ਼ ਸਨ। ਬਹੁਤ ਚਿਰਾਂ ਮਗਰੋਂ ਘਰ 'ਚ ਇੰਨੀਆਂ ਖੁਸ਼ੀਆਂ, ਸ਼ਾਇਦ ਬਿੰਦਰੋ ਦੇ ਵਿਆਹ ਵਾਲੇ ਦਿਨ ਵੀ ਇੰਨੀ ਖੁਸ਼ੀ ਨਹੀਂ ਸੀ ਜਿੰਨੀ ਅੱਜ ਹੋ ਰਹੀ ਸੀ ਸਾਰਿਆਂ ਨੂੰ। ਸੁਰਿੰਦਰ ਨੇ ਰੋਟੀ ਪਾਣੀ ਮਗਰੋਂ ਸਾਰਿਆਂ ਦੀਆਂ ਫਿਰ ਫੋਟੋਆਂ ਖਿੱਚੀਆਂ ਤੇ ਕਹਿਣ ਲੱਗਾ, ਹੁਣ ਜਦੋਂ ਦੁਬਾਰੇ ਪੰਜਾਬ ਚੱਕਰ ਲੱਗਾ ਤਾਂ ਫੋਟੋਆਂ ਲੈ ਕੇ ਆਵਾਂਗਾ ਮੈਂ। ਹੁਣ ਸ਼ਾਮ ਹੋ ਗਈ, ਚਾਹ ਪਾਣੀ ਪੀਤਾ ਸਾਰਿਆਂ ਨੇ ਸ਼ਾਮ ਦਾ ਤੇ ਬਸ ਹੁਣ ਜਾਣ ਦੀ ਤਿਆਰੀ ਸੀ ਚੰਡੀਗੜ੍ਹ ਵਾਪਸੀ ਦੀ। ਮਾਪਿਆਂ ਨੇ ਬਿੰਦਰੋ ਤੇ ਪ੍ਰਾਹੁਣੇ ਨੂੰ ਕੱਪੜੇ ਲਾਏ, ਸੱਸ ਸਹੁਰਾ ਨੂੰ ਵੀ ਕੱਪੜੇ ਲਾਏ। ਸਾਰੇ ਮਨ੍ਹਾ ਕਰ ਰਹੇ ਸਨ, ਪਰ ਮਾਪਿਆਂ ਨੇ ਕਿਹਾ ਨਹੀਂ, ਇੰਨਾ ਤਾਂ ਬਣਦਾ, ਪਹਿਲੀ ਵਾਰ ਆਏ ਆ। ਖੁਸ਼ੀ ਖੁਸ਼ੀ ਹੁਣ ਸਾਰੇ ਜਾਣੇ ਜਾਣ ਲੱਗੇ। ਗੁੱਡੀ ਤੇ ਛਿੰਦਰੋ ਤਾਂ ਰੋ ਪਈਆਂ, ਮਾਪਿਆਂ ਦੀਆਂ ਵੀ ਅੱਖਾਂ ਭਰ ਆਈਆਂ, ਪਰ ਬਿੰਦਰੋ ਤਾਂ ਖੁਸ਼ ਸੀ। ਫੇਰ ਆਊਂ ਫੇਰ ਆਊਂ ਕਰਦੀ ਹੋਈ ਦਰਾਂ ਵੱਲ ਨੂੰ ਵਧੀ ਜਾ ਰਹੀ ਸੀ ਆਪਣੇ ਸਹੁਰੇ ਪਰਿਵਾਰ ਨਾਲ। ਮਲਕੀਤ ਹੱਥ ਜੋੜ ਰਿਹਾ ਸੀ ਰੱਬ ਅੱਗੇ ਤੇ ਸੁਰਿੰਦਰ ਨੂੰ ਬਹੁਤ ਪਿਆਰ ਦਿੱਤਾ। ਇਸ ਵਾਰ ਇਹ ਵੀ ਨਹੀਂ ਕਿਹਾ ਕਿ ਇਹ ਮੇਰੀ ਲਾਡਲੀ ਆ।
ਬਿੰਦਰੋ। ਪਰ ਫਿਰ ਵੀ ਮਲਕੀਤ ਨੂੰ ਇੰਨਾ ਅਹਿਸਾਸ ਸੀ ਕਿ ਹਾਂ, ਹੁਣ ਇਹ ਮੇਰੀ ਨਹੀਂ, ਇਹ ਸਹੁਰੇ ਪਰਿਵਾਰ ਦੀ ਵੀ ਲਾਡਲੀ ਆ, ਕਿਉਂਕਿ ਬਿੰਦਰੋ ਦੀ ਤਾਂ ਖੁਸ਼ੀ ਦੱਸ ਰਹੀ ਸੀ ਕਿ ਉਹ ਸਾਰਿਆਂ 'ਚ ਕਿੰਨੀ ਕਿੰਨੀ ਜ਼ਿਆਦਾ ਖੁਸ਼ ਹੈਗੀ ਆ। ਗੁਰਭੇਜ ਵੀ ਜਾਣ ਲੱਗਾ ਮਲਕੀਤ ਨੂੰ ਘੁੱਟ ਕੇ ਮਿਲਿਆ ਤੇ ਕਹਿਣ ਲੱਗਾ, ਫਿਕਰ ਨਾ ਕਰ ਵੀਰ ਕਿਸੇ ਵੀ ਗੱਲ ਦਾ, ਸਾਨੂੰ ਧੀ ਦੀ ਲੋੜ ਸੀ ਤੇ ਸਾਨੂੰ ਪੂਰੀ ਹੋ ਗਈ, ਸਾਡੀ ਇਹ ਧੀ ਆ, ਤੂੰ ਹੁਣ ਕੋਈ ਚਿੰਤਾ ਨਹੀਂ ਕਰਨੀ ਇਹਦੇ ਲਈ। ਸਾਰੇ ਜਾਣੇ ਖੁਸ਼ੀ-ਖੁਸ਼ੀ ਆਏ ਤੇ ਖੁਸ਼ੀ-ਖੁਸ਼ੀ ਚਲੇ ਗਏ। ਪੂਰੇ ਦਿਨ ਦੀ ਰੌਣਕ ਇੱਕਦਮ ਖਤਮ ਹੋ ਗਈ। ਬਿੰਦਰੋ ਦੀਆਂ ਹੱਸਣ ਦੀਆਂ, ਗੱਲਾਂ ਕਰਨ ਦੀਆਂ ਆਵਾਜ਼ਾਂ ਗੁੱਡੀ ਤੇ ਸ਼ਿੰਦਰੋ ਨੂੰ ਹੁਣ ਵੀ ਸੁਣ ਰਹੀਆਂ ਸਨ ਕਿਤੋਂ ਕਿਤੋਂ। ਰਾਤ ਹੋਣ ਤੱਕ ਸਾਰੇ ਜਾਣੇ ਬਿੰਦਰੋ ਤੇ ਉਹਨਾਂ ਦੀਆਂ ਸਹੁਰੇ ਪਰਿਵਾਰ ਦੀਆਂ ਗੱਲਾਂ ਕਰ ਰਹੇ ਸਨ ਕਿ ਕਿੰਨੇ ਚੰਗੇ ਬੰਦੇ ਨੇ, ਬਸ ਇਹੀ ਗੱਲਾਂ ਹੋ ਰਹੀਆਂ ਸਨ। ਗੱਲਾਂ ਕਰਦੇ ਹੋਏ ਖੁਸ਼ੀ-ਖੁਸ਼ੀ ਸਾਰੇ ਜਾਣੇ ਸੌ ਗਏ। ਫਿਰ ਅਚਾਨਕ 2 ਕੁ ਵਜੇ ਸੰਤੋਖੀ ਅੱਧੀ ਰਾਤ ਨੂੰ ਤ੍ਰਪਕ ਕੇ ਉੱਠ ਗਈ। ਬੋਲੀ, ਬੜਾ ਹੀ ਭੈੜਾ ਸੁਪਨਾ ਆਇਆ। ਫਿਰ ਰੋਣ ਲੱਗ ਗਈ। ਮਲਕੀਤ ਨੇ ਰੱਬ ਦਾ ਨਾਮ ਲੈ ਕੇ ਸੌਣ ਨੂੰ ਕਿਹਾ, ਪਰ ਸੰਤੋਖੀ ਨੂੰ ਨੀਂਦ ਹੀ ਨਹੀਂ ਆ ਰਹੀ ਸੀ। ਵਾਹਿਗੁਰੂ ਵਾਹਿਗੁਰੂ ਕਰਦੀ ਰਹੀ ਪੂਰੀ ਰਾਤ। ਮਲਕੀਤ ਹੁਣ 5 ਕੁ ਵਜੇ ਤੋਂ ਉੱਠ ਕੇ ਪਾਠ ਕਰਨ ਬੈਠ ਗਿਆ। ਸੰਤੋਖੀ ਸੁੱਤੀ ਪਈ ਸੀ ਉਦੋਂ। ਫਿਰ 7 ਕੁ ਵਜੇ ਉੱਠ ਕੇ ਨਹਾ ਧੋ ਕੇ ਜਿਵੇਂ ਹੀ ਰਸੋਈ 'ਚ ਮਲਕੀਤ ਲਈ ਚਾਹ ਧਰਨ ਲਈ ਗਈ ਤਾਂ ਦੇਖਿਆ ਸੰਤੋਖੀ ਦੇ ਪਿੰਡੋਂ ਕੋਈ ਆ ਗਿਆ ਸੀ। ਆ ਕੇ ਕਹਿਣ ਲੱਗਾ, ਬੇਬੇ ਪੂਰੀ ਹੋ ਗਈ ਸਵੇਰੇ 3 ਕੁ ਵਜੇ। ਸੰਤੋਖੀ ਇੰਨਾ ਹੀ ਸੁਣ ਕੇ ਸੁੰਨ ਰਹਿ ਗਈ। ਸ਼ਿੰਦਰੋ ਤੇ ਗੁੱਡੀ ਨੂੰ ਉਠਾਇਆ ਗਿਆ। ਉਨੀ ਪੈਰੀਂ ਸਾਰੇ ਜਾਣੇ ਪਿੰਡ ਲਈ ਚਲੇ ਗਏ। ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ ਰਾਹ ਵਿੱਚ ਸੰਤੋਖੀ ਦਾ, ਕੁੜੀਆਂ ਦਾ, ਨਾਨੀ ਕਰਕੇ, ਸੰਤੋਖੀ ਦਾ ਆਪਣੀ ਮਾਂ ਕਰਕੇ। ਸਾਰਾ ਹੀ ਪਿੰਡ ਪਹੁੰਚਿਆ ਹੋਇਆ ਸੀ ਸੰਤੋਖੀ ਦੇ ਪੇਕੇ ਘਰ। ਜਿੱਦਣ ਦੀ ਬਿੰਦਰੋ ਦੇ ਵਿਆਹ ਤੋਂ ਆਈ ਆ, ਉੱਦਣ ਦੀ ਬਹੁਤ ਬਿਮਾਰ ਹੋ ਗਈ। ਆਂਢੀ ਗੁਆਂਢੀ ਆਪਸ 'ਚ ਗੱਲਾਂ ਕਰਦੇ ਹੋਏ ਇੱਕ ਦੂਜੇ ਨੂੰ ਕਹਿ ਰਹੇ ਸਨ। ਸੰਤੋਖੀ ਮਾਂ ਦੀ ਦੇਹ ਕੋਲ ਧਾਹਾਂ ਮਾਰ-ਮਾਰ ਕੇ ਰੋ ਰਹੀ ਸੀ। ਬੇਬੇ ਉੱਠ ਜਾ, ਬੇਬੇ ਦੇਖ ਸੰਤੋਖੀ ਆਈ ਆ, ਤੇਰੀ ਧੀ ਆਈ ਆ, ਬੇਬੇ ਉੱਠ ਜਾ। ਗੁੱਡੀ ਤੇ ਸ਼ਿੰਦਰੋ ਰੋਂਦੀਆਂ ਹੋਈਆਂ ਮਾਂ ਨੂੰ ਸਾਂਭ ਰਹੀਆਂ ਸਨ, ਪਰ ਸੰਤੋਖੀ ਕਿੱਥੋਂ ਸੰਭਲ ਰਹੀ ਸੀ। ਹੌਸਲਾ ਰੱਖ, ਹੌਸਲਾ ਰੱਖ, ਸਾਰੇ ਜਾਣੇ ਕਹਿ ਰਹੇ ਸਨ, ਪਰ ਮਾਂ ਦੇ ਜਾਣ ਦਾ ਦੁੱਖ ਕੀ ਹੁੰਦਾ ਹੈ, ਇਹ ਸੰਤੋਖੀ ਹੀ ਸਮਝ ਸਕਦੀ ਸੀ। ਸੰਤੋਖੀ ਬਹੁਤ ਬਹੁਤ ਰੋ ਰਹੀ ਸੀ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ। ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।